ਇਹ ਵਿਹਲੇ ਆ, ਇਹ ਇਦਾਂ ਆ, ਉਦਾਂ ਆ।
ਮੈਂ ਚਲੋ ਉਦਾਂ ਤਾਂ ਹੈਗੀ ਗੁਰੂ ਘਰ ਦੀ ਵੀਡੀਓ ਆ।
ਵੈਸੇ ਨਾ ਗੱਲ ਹਾਂ, ਕਰ ਲਈ।
ਅਸੀਂ ਭਾਜੀ ਨਾਲ ਅੱਜ ਵੀ ਗੱਲ ਕਰਦੇ ਸੀ, ਮੈਂ ਕਿਹਾ ਜਿਹੜੇ ਸਾਡੇ ਅੰਦਰ ਜੀਨਸ ਆ, ਸਾਡੇ ਜਿਹੜੇ ਸਾਨੂੰ ਗੁਰੂਆਂ ਵੱਲੋਂ ਗੁੜ੍ਹਤੀ ਮਿਲੀ ਆ, ਅਸੀਂ ਭਾਵੇਂ ਮੋਨੇ ਘੋਨੇ ਸਾਰੇ ਜਾਣੇ ਰੱਖ ਲਓ, ਅਸੀਂ ਸਿੱਖੀ ਸਰੂਪ 'ਚ ਨਹੀਂ, ਪਰ ਸ਼ਰਧਾ ਚਾਹੇ ਇੱਥੇ ਲਾ ਲਓ, ਚਾਹੇ ਅਨੰਦਪੁਰ ਸਾਹਿਬ ਚੱਲ ਜਾਈਏ, ਉੱਥੇ ਨਾ ਜਦੋਂ ਹੋਲਾ ਮਹੱਲਾ ਹੁੰਦਾ, ਵਿਸਾਖੀ ਹੁੰਦੀ ਆ, ਸਾਰੇ ਮੂਹਰੇ ਵੱਧ ਚੜ੍ਹ ਕੇ ਕਰਦੇ ਆ।
ਆਪਣੇ ਤੋਂ ਜੈਲਸੀ ਵੀ ਆਈ ਆ ਨਾ, ਆਪਾਂ ਤਾਂ ਮਰੇ ਪਏ ਵੀ ਉੱਠ ਪੈਂਦੇ ਆ।
ਉੱਠ ਪੈਂਦੇ ਆ।
ਰੌਲਾ ਇਸ ਗੱਲ ਦਾ।
ਸਾਨੂੰ ਹੁਣ ਆਪਾਂ ਟਰੈਕਟਰ ਤੇ ਮੰਨ ਲਓ ਸਾਰਿਆਂ ਨੇ, ਚਲੋ ਮੁੰਡਿਆਂ ਨੇ ਸ਼ੌਕ ਆ ਤਿਆਰ ਕੀਤੇ ਹੋਆ।
ਸਭ ਨੇ ਕੀਤੇ।
ਸਾਨੂੰ ਥੱਲੇ ਇੰਨੇ ਕਮੈਂਟ ਆਉਣਗੇ, ਤੁਸੀਂ ਕਿਤੇ ਲੰਗਰ ਲਾ ਦਿਓ ਜੀ। ਅਸੀਂ ਮਹਾਰਾਜ ਜਿੱਥੇ ਲੰਗਰ ਲਾਉਣਾ, ਲੰਗਰ ਵੀ ਲਾਈਦਾ।
ਸਭ ਕੁਝ ਕਰਦੇ।
ਸਭ ਕੁਝ ਕਰੀਦਾ।
ਸਮੇਂ ਦੇ ਹਿਸਾਬ ਨਾਲ।
ਇਹ ਨਹੀਂ ਹੈਗਾ ਬਈ ਇਕੱਲੇ ਅਸੀਂ ਉਧਰ ਨੂੰ ਹੀ ਆ। ਜਿੱਥੇ ਜਿੱਥੇ ਜਿੱਦਾਂ ਦਾ ਭਾਜੀ ਉਦੋਂ ਸਾਡਾ ਸੁਲਤਾਨਪੁਰ ਲੋਧੀ ਬੰਨ੍ਹ ਟੁੱਟਾ ਜੀ।
ਉਧਰ
ਅਸੀਂ ਮੈਨੂੰ ਲੱਗਦਾ ਉੱਥੇ ਜਿੱਦਾਂ ਭਾਜੀ ਉਹਨਾਂ ਦੇ ਪਿੰਡੋਂ, ਸਾਡੇ ਪਿੰਡੋਂ ਹੀ ਮਿਲਾ ਕੇ ਅਸੀਂ 4-5 ਲੱਖ ਦੀ ਸੇਵਾ ਕਰਕੇ ਆਏ ਸੀ।
Very good.
Lakh ਰੁਪਏ ਦਾ ਡੀਜ਼ਲ ਦੇ ਕੇ ਆਏ ਸੀਗੇ ਜੀ ਸੀਚੇਵਾਲ ਸੰਤ ਨੂੰ, ਵੀ ਉਹ ਉਹਨਾਂ ਜੇਸੀਬੀ
ਇਹ ਗੱਲਾਂ ਨਾ ਵੈਸੇ ਅਸੀਂ ਪਿਛਲੀ ਵੀਡੀਓ ਦੱਸੀਆਂ ਨਹੀਂ, ਐਤਕੀ ਵੀ ਨਾ ਉਹ ਕਮੈਂਟਾਂ ਕਰਕੇ ਕਈ ਵਾਰੀ ਬੋਲਣਾ ਪੈ ਜਾਂਦਾ।
ਭਾਜੀ ਦੇਖੋ, ਇਹ ਸੇਵਾ ਆਪਾਂ, ਚਲੋ ਇਹ ਤਾਂ ਤੁਸੀਂ ਰਾਜਾ ਸਾਹਿਬ ਦਾ ਹਨਾ, ਆਪਾਂ ਇਹ ਚੀਜ਼ਾਂ ਦੱਸਣੀਆਂ ਨਹੀਂ ਸੀ, ਪਰ ਉਹਨਾਂ ਭਾਜੀ ਕਈ ਵਾਰੀ ਅਗਲਾ ਜੱਜ ਗਲਤ ਕਰਦਾ।
ਉਹ ਜ਼ਿਆਦਾ ਹੀ ਮੈਂਟਲੀ ਟੌਰਚਰ ਜਦੋਂ ਕਰ ਦਿੰਦੇ ਨਾ, ਫਿਰ ਬੋਲਿਆ ਜਾਂਦਾ।
ਬੋਲਿਆ ਜਾਂਦਾ ਜੀ।
ਬੋਲਦਾ ਨਹੀਂ ਤੇ ਬੰਦਾ ਬਥੇਰਾ ਕੰਟਰੋਲ ਕਰਦਾ।
ਫੇਰ ਜੇ ਹੁਣ ਇਦਾਂ ਕਹਿਣਾ ਜੀ ਤੁਸੀਂ ਸਾਨੂੰ ਸੇਵਾ ਵੀ ਸੁਣਾਉਣੀ ਦੱਸਦੇ ਆ।
ਹਾਂ, ਫਿਰ ਦੂਜੇ ਪਾਸੇ ਹੋ ਜਾਂਦੇ ਆ।